ਹਾਂਜੀ ਵੀ ਦੋਸਤੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੇ YouTube channel GILL FARM ਤੇ। ਅੱਜ ਦਾ ਜੀ ਵਿਸ਼ਾ, ਆਪਾਂ ਤੁਹਾਨੂੰ ਦੋ ਟੌਪ ਦੇ ਬੁੱਲ, ਇੱਕ ਹੋ ਗਿਆ ABS ਦਾ ਤੇ ਇੱਕ ਹੋ ਗਿਆ WWS ਦਾ, ਇਹਨਾਂ ਦੋਨਾਂ ਬੁੱਲਾਂ ਦਾ ਆਪਾਂ ਆਪਸ ਵਿੱਚ ਕੰਪੈਰੀਜ਼ਨ ਕਰਾਂਗੇ ਤੇ ਆਪਾਂ ਤੁਹਾਨੂੰ ਦੱਸਾਂਗੇ ਵੀ ਇਹਨਾਂ ਬੁੱਲਾਂ ਦੇ ਆਪਾਂ ਕਿਹੜੇ, ਜੋ ਅੱਗੇ ਇਹਨਾਂ ਦੀਆਂ ਵੱਛੀਆਂ ਆਉਣਗੀਆਂ, ਵੀ ਕਿਹੜੇ ਬੁੱਲਾਂ ਦਾ ਆਪਾਂ ਇਹਨਾਂ ਸੀਮਨ ਨਹੀਂ ਭਰਾ ਸਕਦੇ, ਠੀਕ ਆ ਜੀ। ਸੋ ਵੀਡੀਓ ਦੇ ਅੰਤ ਤੱਕ ਬਣੇ ਰਹਿਣਾ। ਜੋ ਵੀਰ ਭਰਾ ਚੈਨਲ ਤੇ ਪਹਿਲੀ ਵਾਰ ਆਇਆ, ਚੈਨਲ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ। ਸੋ ਆਪਾਂ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਜੋ ਇਹ ਦੋ ਬੁੱਲ ਤੁਸੀਂ ਸਕਰੀਨ ਤੇ ਦੇਖ ਰਹੇ ਆ, ਇੱਕ ਤਾਂ ਹੈਗਾ WWS ਦਾ ਬੁੱਲ ਹੈਗਾ ਜੀ ਚਿਲਟਨ ਤੇ ਦੂਸਰਾ ਹੈਗਾ ABS ਦਾ ਸਪਾਈਕ ਬੁੱਲ, ਠੀਕ ਆ ਜੀ। ਇਹਨਾਂ ਦੋਨਾਂ ਦਾ ਆਪਾਂ ਆਪਸ ਵਿੱਚ ਕੰਪੈਰੀਜ਼ਨ ਕਰਾਂਗੇ ਤੇ ਇਹ ਵੀ ਤੁਹਾਨੂੰ ਦੱਸਾਂਗੇ ਜੋ ਸਪਾਈਕ ਬੁੱਲ ਦੀਆਂ ਵੱਛੀਆਂ ਹੋਣਗੀਆਂ ਤੇ ਚਿਲਟਨ ਬੁੱਲ ਦੀਆਂ ਵੱਛੀਆਂ ਹੋਣਗੀਆਂ, ਇਹਨਾਂ ਦੇ ਆਪਾਂ ਵੀ ਕਿਹੜੇ ਬੁੱਲਾਂ ਦਾ ਸੀਮਨ ਆਪਾਂ ਨਹੀਂ ਭਰਾ ਸਕਦੇ ਤਾਂ ਕਿ ਆਪਾਂ ਨੂੰ ਇਨਬਰੀਡਿੰਗ ਦਾ ਚਾਂਸ ਘੱਟ ਤੋਂ ਘੱਟ ਹੋਣ, ਠੀਕ ਆ ਜੀ। ਸੋ ਸਭ ਤੋਂ ਪਹਿਲਾਂ ਆਪਾਂ ਜੇ ਪ੍ਰੋਡਕਸ਼ਨ ਦੀ ਗੱਲ ਕਰੀਏ, ਚਿਲਟਨ ਬੁੱਲ ਦਾ ਹੈਗਾ ਜੀ TPI score 2593 ਤੇ ਸਪਾਈਕ ਦਾ ਹੈਗਾ 2730, ਠੀਕ ਆ ਜੀ। ਤੁਸੀਂ ਦੇਖ ਸਕਦੇ ਡਿਫਰੈਂਸ ਤਕਰੀਬਨ 200 ਦੇ ਇਰਦ ਗਿਰਦ ਇਸ ਦਾ TPI ਦਾ ਫਰਕ ਹੈਗਾ ਵਾ। PTA milk ਦੀ ਜੇ ਗੱਲ ਕਰੀਏ ਆਪਾਂ, ਪਲੱਸ 554 ਹੈਗਾ ਜੀ ਚਿਲਟਨ ਬੁੱਲ ਦਾ, ਜੋ ਕਿ ਹੈਗਾ 99% ਰਿਲਾਇਬਿਲਟੀ ਦੇ ਆਧਾਰ ਤੇ, ਕਿਉਂਕਿ ਡਾਟਨ ਪ੍ਰੂਵਨ ਬੁੱਲ ਹੁੰਦਾ WWS ਦੇ, ਚਿਲਟਨ ਬੁੱਲ ਡਾਟਨ ਪ੍ਰੂਵਨ ਬੁੱਲ ਆ। ਤੇ ਜੇ ਆਪਾਂ PTA milk ਇਸ ਦੀ ਸਪਾਈਕ ਦੀ ਗੱਲ ਕਰੀਏ ਤਾਂ ਹੈਗਾ ਪਲੱਸ 368, ਜੋ ਕਿ ਹੈਗਾ 81% ਰਿਲਾਇਬਿਲਟੀ ਦੇ ਆਧਾਰ ਤੇ, ਠੀਕ ਆ ਜੀ। ਫੈਟ ਦੀ ਆਪਾਂ ਗੱਲ ਕਰੀਏ, ਚਿਲਟਨ ਹੈਗਾ ਪਲੱਸ 47 ਤੇ ਸਪਾਈਕ ਹੈਗਾ ਪਲੱਸ 76 ਤੇ ਪ੍ਰੋਟੀਨ ਪਲੱਸ 31 ਚਿਲਟਨ ਹੋ ਗਿਆ ਤੇ ਪਲੱਸ 36 ਹੋ ਗਿਆ ਜੀ ਸਪਾਈਕ, ਠੀਕ ਆ ਜੀ। ਇਸ ਤੋਂ ਅੱਗੇ ਹੈਲਥ ਐਂਡ ਫਰਟੀਲਿਟੀ ਦੀ ਗੱਲ ਕਰੀਏ ਤਾਂ ਚਿਲਟਨ ਬੁੱਲ ਦੀ ਹੋ ਗਈ ਜੀ ਪ੍ਰੋਡਕਟਿਵ ਲਾਈਫ 4.4, ਕਾਫੀ ਵਧੀਆ ਪ੍ਰੋਡਕਟਿਵ ਲਾਈਫ ਹੈਗੀ ਆ, ਤੇ ਸਪਾਈਕ ਦੀ ਹੈਗੀ ਆ ਜੀ ਪਲੱਸ 5.6, ਇਸ ਦੀ ਵੀ ਕਾਫੀ ਵਧੀਆ ਪ੍ਰੋਡਕਟਿਵ ਲਾਈਫ ਆ ਰਹੀ ਆ। ਪ੍ਰੋਡਕਟਿਵ ਲਾਈਫ ਕੀ ਹੁੰਦੀ ਹੈ, ਇਸ ਤੇ ਵੀ ਆਪਾਂ ਇੱਕ ਵੀਡੀਓ ਆਪਣੇ ਚੈਨਲ ਤੇ ਪਾਈ ਹੋਈ ਆ, ਤੁਸੀਂ ਜਾ ਕੇ ਦੇਖ ਸਕਦੇ ਹੋ, ਠੀਕ ਆ ਜੀ। ਸੋਮੈਟਿਕ ਸੈੱਲ ਸਕੋਰ ਹੋ ਗਿਆ ਜੀ ਚਿਲਟਨ ਬੁੱਲ ਦਾ 2.89 ਤੇ ਸਪਾਈਕ ਦਾ ਹੋਗਾ 2.78, ਜੋ ਕਿ ਸੋਮੈਟਿਕ ਸੈੱਲ ਸਕੋਰ ਹੁੰਦਾ ਲੇਵੇ ਦੀ ਇਨਫੈਕਸ਼ਨ ਵਗੈਰਾ ਦਾ ਹੁੰਦਾ ਸਕੋਰ ਇਹ। ਇਹ ਜਿੰਨਾ ਘੱਟ ਤੋਂ ਘੱਟ ਹੋਵੇ, ਓਨਾ ਲੇਵੇ ਨੂੰ ਇਨਫੈਕਸ਼ਨ ਵਗੈਰਾ ਘੱਟ ਹੋਣਗੀਆਂ, ਠੀਕ ਆ ਜੀ। ਹੀਫਰ ਕਨਸੈਪਸ਼ਨ ਰੇਟ ਚਿਲਟਨ ਦਾ ਹੈਗਾ 3.2, ਸਪਾਈਕ ਦਾ ਹੈਗਾ 0.0, ਠੀਕ ਆ ਜੀ। ਜੋ ਕਿ ਆਪਣੀ ਪਹਿਲੇ ਟਾਈਮ, ਫਸਟ ਟਾਈਮ ਆਪਾਂ AI ਕਰਵਾਉਣੀ ਹੁੰਦੀ ਆ, ਉਸ ਵਕਤ ਇਸ ਦੀ ਜੋ ਪ੍ਰੈਗਨੈਂਸੀ ਰੇਸ਼ੋ ਕਾਫੀ ਵਧੀਆ ਆ ਰਹੀ ਹੈ ਚਿਲਟਨ ਬੁੱਲ ਦੀ, ਠੀਕ ਆ ਜੀ। CCR ਹੋ ਗਿਆ, ਕਾਓ ਕਨਸੈਪਸ਼ਨ ਰੇਟ ਹੋ ਗਿਆ ਚਿਲਟਨ ਬੁੱਲ ਦਾ ਪਲੱਸ 3.0 ਤੇ ਸਪਾਈਕ ਦਾ ਹੈਗਾ 2.33। ਤੇ ਜੇ ਆਪਾਂ ਫੀਡ ਸੇਵਡ ਦੀ ਗੱਲ ਕਰੀਏ, ਚਿਲਟਨ ਹੈਗਾ ਜੀ -39 LBS ਤੇ ਜੋ ਹੈਗਾ ਸਪਾਈਕ ਉਹ ਹੈਗਾ ਜੀ ਪਲੱਸ 223। ਮਤਲਬ ਕਿ ਚਿਲਟਨ ਦੇ ਮੁਕਾਬਲੇ ਫੀਡ ਸਪਾਈਕ ਬੁੱਲ ਦੀਆਂ ਵੱਛੀਆਂ ਕਾਫੀ ਜ਼ਿਆਦਾ ਸੇਵ ਕਰ ਰਹੀਆਂ ਵਾ, ਜੋ ਕਿ ਹੋ ਗਿਆ 233 LBS, ਤਕਰੀਬਨ 110 ਕਿਲੋਗ੍ਰਾਮ ਦਾ ਫਰਕ ਸਪਾਈਕ ਬੁੱਲ ਦੀਆਂ ਵੱਛੀਆਂ ਚਿਲਟਨ ਬੁੱਲ ਦੀਆਂ ਵੱਛੀਆਂ ਦੇ ਮੁਕਾਬਲੇ ਫੀਡ ਸੇਵ ਕਰਕੇ ਦੇ ਸਕਦੀਆਂ, ਠੀਕ ਹੈ ਜੀ। ਜੇ ਆਪਾਂ ਇਸ ਤੋਂ ਅੱਗੇ ਕਨਫਰਮੇਸ਼ਨ ਦੀ ਗੱਲ ਕਰੀਏ, ਚਿਲਟਨ ਬੁੱਲ ਦਾ ਪੀਟੈਟ ਸਕੋਰ ਹੈਗਾ 0.14, ਸਪਾਈਕ ਦਾ ਹੈਗਾ 0.18 ਤੇ ਅਡਰ ਦਾ ਸਕੋਰ ਹੈਗਾ ਜੀ ਪਲੱਸ 0.31 ਚਿਲਟਨ ਦਾ ਤੇ ਪਲੱਸ 0.70 ਹੋ ਗਿਆ ਸਪਾਈਕ ਬੁੱਲ ਦਾ, ਠੀਕ ਆ ਜੀ। ਸਟਰਕਚਰ ਦੋਨਾਂ ਦੇ ਸ਼ਾਰਟ ਆ, ਦੋਨਾਂ ਬੁੱਲਾਂ ਦੀਆਂ ਵੱਛੀਆਂ ਛੋਟੇ ਕੱਦ ਕਾਠ ਦੀਆਂ ਹੋਣਗੀਆਂ, ਠੀਕ ਆ ਜੀ। ਬਾਡੀ weight plus 0.74 ਹੋ ਗਿਆ ਚਿਲਟਨ ਦਾ ਤੇ ਸਪਾਈਕ ਦਾ ਹੋ ਗਿਆ ਜੀ ਮਾਈਨਸ 0.99।
ਇਸ ਤੋਂ ਅੱਗੇ ਜੇ ਆਪਾਂ ਵੇਖੀਏ ਵੀ ਆਪਾਂ ਸਪਾਈਕ ਬੁੱਲ ਦੀਆਂ ਜੋ ਵੱਛੀਆਂ ਵਾ, ਉਸ ਦੇ ਉੱਪਰ ਕਿਹੜੇ ਬੁੱਲਾਂ ਦਾ ਸੀਮਨ ਨਹੀਂ ਭਰਾ ਸਕਦੇ ਜੋ ਕਿ ਇਨਬਰੀਡਿੰਗ ਨਾ ਹੋ ਸਕੇ। ਇੱਕ ਗੱਲ ਤੁਸੀਂ ਖਿਆਲ ਰੱਖਣਾ, ਸਪਾਈਕ ਬੁੱਲ ਦੀ ਪੈਡਾਗਰੀ ਵਿੱਚ ਵੀ ਜਿਵੇਂ ਤੁਸੀਂ ਦੇਖ ਸਕਦੇ ਆ ਵਿਰੂਟ ਕ੍ਰਾਸ ਜੈਜੀਕੋ ਕ੍ਰਾਸ ਸੁਪਰ ਸ਼ਾਟ, ਇਸ ਦੀ ਪੈਡਾਗਰੀ ਵਿੱਚ ਵੀ ਸੁਪਰ ਸ਼ਾਟ ਬੁੱਲ ਆ ਰਿਹਾ ਵਾ ਤੇ ਚੈਲਟਨ ਬੁੱਲ ਦੀ ਪੈਡਾਗਰੀ ਵਿੱਚ ਵੀ ਸੁਪਰ ਸ਼ਾਟ ਆ ਰਿਹਾ ਵਾ, ਠੀਕ ਆ ਜੀ। ਚੈਲਟਨ ਬੁੱਲ ਦੀਆਂ ਵੱਛੀਆਂ ਤੇ ਆਪਾਂ ਸਪਾਈਕ ਦਾ ਸੀਮਨ ਨਹੀਂ ਭਰਾ ਸਕਦੇ ਤੇ ਸਪਾਈਕ ਬੁੱਲ ਦੀਆਂ ਵੱਛੀਆਂ ਤੇ ਵੀ ਚੈਲਟਨ ਬੁੱਲ ਦਾ ਆਪਾਂ ਸੀਮਨ ਨਹੀਂ ਭਰਾ ਸਕਦੇ। ਜੇ ਤੁਸੀਂ ਕਿਸੇ ਵੀ ਬੁੱਲ ਦਾ ਸੀਮਨ ਚੈੱਕ ਕਰਨਾ ਹੋਵੇ ਕਿ ਆਪਾਂ ਵੀ ਜਿਵੇਂ ਆਪਣੇ ਕੋਲ ਵੱਛੀ ਆ, ਵੀ ਆਪਾਂ ਵੀ ਇਹਦੇ ਸੀਮਨ ਕਿਹੜਾ ਨਹੀਂ ਭਰਾ ਸਕਦੇ, ਤਾਂ ABS ਦੀ ਇਨਬਰੀਡਿੰਗ ਡਿਟੈਕਟਰ ਸਾਈਟ ਆ ਜੋ ਕਿ ਬਿਲਕੁਲ ਫ੍ਰੀ ਆ। ਤੁਸੀਂ ਉੱਥੇ ਜਾ ਕੇ ਬੁੱਲ ਦਾ ਨਾਂ ਭਰਨਾ, ਠੀਕ ਆ ਜੀ, ਤੇ ਤੁਹਾਨੂੰ ਥੱਲੇ ਉਹਨਾਂ ਨੇ ਆਪਣੇ ਆਪ ਦੱਸ ਦੇਣਾ ਕਿ ਇਸ ਬੁੱਲ ਦੇ ਉੱਪਰ ਆਪਾਂ ਕਿਹੜੇ ਬੁੱਲ ਦਾ ਸੀਮਨ ਨਹੀਂ ਭਰਾ ਸਕਦੇ, ਠੀਕ ਆ ਜੀ। ਇਸ ਤੋਂ ਥੱਲੇ ਤੁਸੀਂ ਦੇਖ ਸਕਦੇ ਆ, ਇੱਕ ਤਾਂ ਹੋ ਗਿਆ ਜੀ HF ਜਿਹੜਾ ਹੋ ਗਿਆ ਸੈਗ ਕੰਪਨੀ ਦਾ 40116 ਐਟਲਸ ਬੁੱਲ, ਉਸ ਦਾ ਆਪਾਂ ਸੀਮਨ ਸਪਾਈਕ ਬੁੱਲ ਦੀਆਂ ਵੱਛੀਆਂ ਤੇ ਨਹੀਂ ਭਰਾ ਸਕਦੇ। ਦੂਸਰਾ ਹੋ ਗਿਆ ਡਿਫੀ ਬੁੱਲ ਹੋ ਗਿਆ ਤੇ ਇੱਕ ਹੋ ਗਿਆ 40120 ਥੋਰ ਬੁੱਲ ਤੇ 10 1 10 255 HF ਦਾ ਤੇ 50 052 ਹਰਕਿਊਲਸ ਹੋ ਗਿਆ ਬੁੱਲ, HF 50 053 ਤੇ ਇਰੋਸ ਬੁੱਲ। ਇਹਨਾਂ ਬੁੱਲਾਂ ਦਾ ਆਪਾਂ ਸੀਮਨ ਸਪਾਈਕ ਬੁੱਲ ਦੀਆਂ ਵੱਛੀਆਂ ਦੇ ਨਹੀਂ ਭਰਾ ਸਕਦੇ, ਠੀਕ ਆ ਜੀ। ਤੇ ਦੂਸਰੇ ਪਾਸੇ ਜੇ ਆਪਾਂ ਚੈਲਟਨ ਦੀ ਗੱਲ ਕਰੀਏ, ਜਿਸ ਤਰ੍ਹਾਂ ਇਸ ਦੀ ਪੈਡਾਗਰੀ ਹੈਗੀ Robson cross super shot cross Monarch, ਠੀਕ ਆ ਜੀ। ਸੁਪਰ ਸ਼ਾਟ ਇਸ ਵਿੱਚ ਵੀ ਚੈਲਟਨ ਵਿੱਚ ਵੀ ਆ ਰਿਹਾ ਵਾ, ਜਿਸ ਤਰ੍ਹਾਂ ਸਪਾਈਕ ਵਿੱਚ ਵੀ ਆ ਰਿਹਾ ਸੀ, ਠੀਕ ਆ ਜੀ। ਤੇ ਜੇ ਆਪਾਂ ਚੈਲਟਨ ਦੀ ਗੱਲ ਕਰੀਏ ਆਪਾਂ ਵੀ ਕਿਹੜੇ ਨਹੀਂ ਭਰਾ ਸਕਦੇ ਬੁੱਲਾਂ ਦਾ ਸੀਮਨ, ਜੋ ਕਿ ਹੋ ਗਿਆ ਕੈਸਕੇਡ HF 40120 Thor spike ਹੋ ਗਿਆ, ਠੀਕ ਆ ਜੀ। ਤੇ HF 10 255, HF 50 052 Hercules super fly, HF 40 116 Atlas, HF 50 053 Eros ਤੇ ਡੀਫੀ। ਇਹਨਾਂ ਬੁੱਲਾਂ ਦਾ ਆਪਾਂ ਸੀਮਨ ਇਹਨਾਂ ਦੇ ਨਹੀਂ ਭਰਾ ਸਕਦੇ ਚੈਲਟਨ ਬੁੱਲ ਦੀਆਂ ਵੱਛੀਆਂ ਦੇ, ਠੀਕ ਆ ਜੀ। ਸੋ ਇਹ ਸੀ ਆਪਣੇ ਅੱਜ ਦੀ ਵੀਡੀਓ। ਜੇ ਵੀਡੀਓ ਚੰਗੀ ਲੱਗੇ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ।